ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ punjabi kahaniya ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਦੋ ਦੋਸਤਾਂ ਤੇ ਇੱਕ ਰਿੱਛ ਦੀ ਕਹਾਣੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਦੋ ਨੌਜਵਾਨ ਰਹਿੰਦੇ ਸਨ। ਇੱਕ ਦਾ ਨਾਮ ਸੀ ਗੁਰਪ੍ਰੀਤ ਅਤੇ ਦੂਜੇ ਦਾ ਨਾਮ ਸੀ ਸੁਖਵਿੰਦਰ। ਦੋਵੇਂ ਬਚਪਨ ਤੋਂ ਹੀ ਇਕੱਠੇ ਪਲੇ ਵੱਡੇ ਸਨ। ਪਿੰਡ ਦੇ ਖੇਤਾਂ ਵਿੱਚ ਖੇਡਣਾ, ਸਕੂਲ ਨੂੰ ਇਕੱਠੇ ਜਾਣਾ, ਦਰੱਖਤ ਤੋਂ ਅੰਬ ਤੇ ਬੇਰ ਤੋੜਨਾ, ਇਹ ਸਭ ਉਹਨਾਂ ਦੇ ਬਚਪਨ ਦੀਆਂ ਯਾਦਾਂ ਸਨ। ਲੋਕ ਕਹਿੰਦੇ ਸਨ ਕਿ ਦੋਵੇਂ ਬਿਨਾਂ ਇੱਕ ਦੂਜੇ ਦੇ ਅਧੂਰੇ ਨੇ। ਜਿਵੇਂ ਸੂਰਜ ਤੇ ਰੌਸ਼ਨੀ, ਜਿਵੇਂ ਚੰਨ ਤੇ ਚਾਨਣ, ਉਸੇ ਤਰ੍ਹਾਂ ਉਹਨਾਂ ਦੀ ਦੋਸਤੀ ਸੀ। ਉਹਨਾਂ ਦਾ ਪਿੰਡ ਹਰੇ ਭਰੇ ਖੇਤਾਂ ਨਾਲ ਘਿਰਿਆ ਹੋਇਆ ਸੀ। ਖੇਤਾਂ ਦੇ ਵਿਚਕਾਰ ਇੱਕ ਛੋਟੀ ਜਿਹੀ ਪਗਡੰਡੀ ਜੰਗਲ ਵੱਲ ਨੂੰ ਜਾਂਦੀ ਸੀ। ਉਸ ਜੰਗਲ ਵਿੱਚ ਕਈ ਕਿਸਮ ਦੇ ਜਾਨਵਰ ਰਹਿੰਦੇ ਸੀ, ਜਿਵੇਂ ਹਿਰਨ, ਖਰਗੋਸ਼ ਤੇ ਕਈ ਵਾਰ ਰਿੱਛ ਵੀ ਵੇਖਿਆ ਗਿਆ ਸੀ। ਪਿੰਡ ਦੇ ਵੱਡੇ ਲੋਕ ਬੱਚਿਆਂ ਨੂੰ ਅਕਸਰ ਚੇਤਾਵਨੀ ਦਿੰਦੇ ਸੀ ਕਿ ਰਾਤ ਨੂੰ ਜਾਂ ਇਕੱਲੇ ਜੰਗਲ ਵੱਲ ਨੂੰ ਨਹੀਂ ਜਾਣਾ ਚਾਹੀਦਾ। ਪਰ ਜਵਾਨੀ ਦਾ ਜੋਸ਼ ਵੱਖਰਾ ਹੀ ਹੁੰਦਾ ਏ। ਗੁਰਪ੍ਰੀਤ ਤੇ ਸੁਖਵਿੰਦਰ ਨੂੰ ਹਮੇਸ਼ਾ ਨਵੀਆਂ ਥਾਵਾਂ ਖੋਜਣ ਦਾ ਸ਼ੌਕ ਰਹਿੰਦਾ ਸੀ। ਇੱਕ ਦਿਨ ਦੋਵਾਂ ਦੋਸਤਾਂ ਨੇ ਸੋਚਿਆ ਕਿ ਕਿਉਂ ਨਾ ਜੰਗਲ ਵਿੱਚ ਚੱਲੀਏ, ਕੁਝ ਨਵਾਂ ਸੋਚ ਕੇ ਆਵਾਂਗੇ। ਉੱਥੇ ਉਹਨਾਂ ਨੇ ਸੁਣਿਆ ਸੀ ਕਿ ਇੱਕ ਪੁਰਾਣਾ ਖੂਹ ਹੈ, ਜਿਸ ਦੇ ਨੇੜੇ ਕਈ ਲੋਕ ਕਦੇ ਗਏ ਹੀ ਨਹੀਂ। ਲੋਕਾਂ ਦਾ ਵਿਸ਼ਵਾਸ ਸੀ ਕਿ ਉੱਥੇ ਜਾਨਵਰਾਂ ਦਾ ਡਰ ਹੈ, ਪਰ ਇਹ ਗੱਲ ਉਹਨਾਂ ਨੂੰ ਹੋਰ ਵੀ ਖਿੱਚ ਰਹੀ ਸੀ। ਗੁਰਪ੍ਰੀਤ ਨੇ ਕਿਹਾ, "ਸੁੱਖੀ, ਸਾਡੀ ਦੋਸਤੀ ਦੀ ਪਰਖ ਵੀ ਤਾਂ ਹੋਵੇਗੀ ਜੇ ਅਸੀਂ ਇਕੱਠੇ ਜੰਗਲ ਦਾ ਸਫ਼ਰ ਕਰੀਏ।" ਸੁਖਵਿੰਦਰ ਨੇ ਹੱਸ ਕੇ ਜਵਾਬ ਦਿੱਤਾ, "ਹਾਂ ਜੀ ਹਾਂ, ਜੋ ਵੀ ਹੋਵੇਗਾ ਅਸੀਂ ਦੋਵੇਂ ਇਕੱਠੇ ਸਾਹਮਣਾ ਕਰਾਂਗੇ।" ਦੂਜੇ ਦਿਨ ਸਵੇਰੇ ਉਹਨਾਂ ਨੇ ਕੁਝ ਰੋਟੀਆਂ, ਚੌਲ ਤੇ ਗੁੜ ਆਪਣੀ ਥੈਲੀ ਵਿੱਚ ਪਾ ਲਏ। ਪਗਡੰਡੀ ਰਾਹੀਂ ਜੰਗਲ ਵੱਲ ਨੂੰ ਰਵਾਨਾ ਹੋ ਗਏ। ਸਵੇਰ ਦੀ ਤਾਜ਼ਗੀ, ਚੜ੍ਹਦੇ ਸੂਰਜ ਦੀ ਲਾਲੀ ਤੇ ਪੰਛੀਆਂ ਦੀਆਂ ਚਹਿਕਾਂ, ਸਾਰਾ ਮਾਹੌਲ ਜੰਗਲ ਦਾ ਬਹੁਤ ਸੋਹਣਾ ਸੀ। ਜੰਗਲ ਵਿੱਚ ਦਾਖਲ ਹੋਣ ਨਾਲ ਹੀ ਉਹਨਾਂ ਨੇ ਦਰੱਖਤਾਂ ਦੀਆਂ ਉੱਚੀਆਂ ਟਾਹਣੀਆਂ ਤੇ ਬੈਠੇ ਬਾਂਦਰ ਦੇਖੇ। ਖਰਗੋਸ਼ ਵੀ ਇੱਧਰ-ਉੱਧਰ ਦੌੜਦੇ ਫਿਰ ਰਹੇ ਸਨ। ਕੁਝ ਪੰਛੀ ਤਾਂ ਉਹਨਾਂ ਦੇ ਸਿਰ ਤੇ ਬਿਲਕੁਲ ਉੱਤੇ ਚੱਕਰ ਕੱਟ ਰਹੇ ਸਨ। ਦੋਵੇਂ ਹੱਸਦੇ ਖੇਡਦੇ ਅੱਗੇ ਵਧ ਰਹੇ ਸਨ। ਰਸਤੇ ਵਿੱਚ ਉਹਨਾਂ ਨੇ ਕਈ ਗੱਲਾਂ ਕੀਤੀਆਂ, ਜਿਵੇਂ ਸਕੂਲ ਦੀਆਂ ਯਾਦਾਂ, ਪਿੰਡ ਦੇ ਮੇਲੇ ਤੇ ਭਵਿੱਖਾਂ ਦੇ ਸੁਪਨੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜੰਗਲ ਵਿੱਚ ਅੱਗੇ ਉਹਨਾਂ ਦੀ ਦੋਸਤੀ ਦੀ ਸਭ ਤੋਂ ਵੱਡੀ ਪਰਖ ਹੋਣ ਵਾਲੀ ਹੈ। ਉਹਨਾਂ ਨੂੰ ਇਸ ਗੱਲ ਦਾ ਕੁਝ ਵੀ ਪਤਾ ਨਹੀਂ ਸੀ। ਉਹ ਤਾਂ ਬਸ ਆਪਣੀ ਮਸਤੀ ਦੇ ਵਿੱਚ ਇੱਕ ਨਵੀਂ ਚੀਜ਼ ਖੋਜਣ ਦੇ ਚਾਅ ਵਿੱਚ ਅੱਗੇ ਵਧ ਰਹੇ ਸਨ। ਦੋਵੇਂ ਬਹੁਤ ਖੁਸ਼ ਸਨ।
ਗੁਰਪ੍ਰੀਤ ਤੇ ਸੁਖਵਿੰਦਰ ਹੁਣ ਜੰਗਲ ਦੇ ਹੋਰ ਅੰਦਰਲੇ ਹਿੱਸੇ ਵਿੱਚ ਪਹੁੰਚ ਗਏ ਸਨ। ਦਰੱਖਤ ਇੰਨੇ ਸੰਘਣੇ ਸੀ ਕਿ ਸੂਰਜ ਦੀ ਰੌਸ਼ਨੀ ਹੁਣ ਥੋੜ੍ਹੀ-ਥੋੜ੍ਹੀ ਹੀ ਝਲਕਦੀ ਸੀ। ਪੰਛੀਆਂ ਦੀਆਂ ਚਹਿਕਾਂ ਵੀ ਘੱਟ ਹੋ ਗਈਆਂ ਸਨ ਤੇ ਜੰਗਲ ਦੀ ਖਾਮੋਸ਼ੀ ਵਿਚਕਾਰ ਉਹਨਾਂ ਦੇ ਕਦਮਾਂ ਦੀਆਂ ਆਵਾਜ਼ਾਂ ਹੀ ਸੁਣਾਈ ਦੇ ਰਹੀਆਂ ਸੀ। ਗੁਰਪ੍ਰੀਤ ਨੇ ਕਿਹਾ, "ਸੁੱਖੀ, ਇਹ ਜਗ੍ਹਾ ਤਾਂ ਸੱਚਮੁੱਚ ਵੱਖਰੀ ਲੱਗਦੀ ਹੈ। ਲੋਕਾਂ ਨੇ ਸਹੀ ਕਿਹਾ ਸੀ ਕਿ ਇੱਥੇ ਆ ਕੇ ਡਰ ਵੀ ਲੱਗਦਾ ਏ।" ਸੁਖਵਿੰਦਰ ਨੇ ਹੱਸ ਕੇ ਉਸ ਨੂੰ ਧੀਰਜ ਦਿੱਤਾ, "ਡਰਨਾ ਕਿਹੜੀ ਗੱਲ ਦਾ? ਅਸੀਂ ਦੋ ਆਂ, ਇੱਕ ਦੂਜੇ ਦਾ ਸਾਥ ਦੇ। ਜੇ ਕੁਝ ਵੀ ਆ ਗਿਆ, ਅਸੀਂ ਇਕੱਠੇ ਮੁਕਾਬਲਾ ਕਰਾਂਗੇ।" ਅਚਾਨਕ ਸ਼ੋਰ ਹੋਇਆ। ਜਿਵੇਂ ਉਹਨਾਂ ਨੇ ਕੁਝ ਕਦਮ ਹੋਰ ਚੁੱਕੇ, ਅਚਾਨਕ ਬੂਟਿਆਂ ਵਿੱਚੋਂ ਭਾਰੀ ਆਵਾਜ਼ ਆਈ, ਜਿਵੇਂ ਕੋਈ ਵੱਡਾ ਜਾਨਵਰ ਪੱਤਿਆਂ ਨੂੰ ਮਿੱਧਦਾ ਹੋਇਆ ਬਾਹਰ ਨਿਕਲਣ ਵਾਲਾ ਹੋਵੇ। ਦੋਵੇਂ ਇੱਕ ਪਲ ਲਈ ਰੁਕ ਗਏ। ਉਹਨਾਂ ਦੀਆਂ ਧੜਕਣਾਂ ਤੇਜ਼ ਹੋ ਗਈਆਂ। ਗੁਰਪ੍ਰੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸੁੱਖੀ, ਲੱਗਦਾ ਏ ਕੋਈ ਜਾਨਵਰ ਹੈ।" ਉਹ ਗੱਲ ਖਤਮ ਵੀ ਨਹੀਂ ਸੀ ਹੋਈ ਕਿ ਸਾਹਮਣੇ ਤੋਂ ਇੱਕ ਵੱਡਾ ਰਿੱਛ ਨਿਕਲਿਆ। ਉਸ ਦੀਆਂ ਕਾਲੀਆਂ ਚਮਕਦਾਰ ਖਾਲ ਭਰੀ ਸਰੀਰ, ਭਾਰੀ ਸਰੀਰ ਤੇ ਗੁੱਸੇ ਨਾਲ ਚਮਕਦੀਆਂ ਅੱਖਾਂ ਦੋਵੇਂ ਦੋਸਤਾਂ ਵੱਲ ਟਿਕੀਆਂ ਹੋਈਆਂ ਸਨ। ਦੋਵਾਂ ਦੇ ਹੱਥਾਂ ਵਿੱਚ ਰੋਟੀ ਚੌਲ ਵਾਲੀ ਥੈਲੀ ਲਗਭਗ ਡਿੱਗਣ ਵਾਲੀ ਸੀ ਕਿ ਰਿੱਛ ਨੇ ਆਪਣੀ ਨੱਕ ਸੁੰਘੀ, ਜਿਵੇਂ ਉਹਨਾਂ ਦੀ ਖੁਸ਼ਬੂ ਪਛਾਣ ਰਿਹਾ ਹੋਵੇ। ਗੁਰਪ੍ਰੀਤ ਨੇ ਹੌਲੇ ਨਾਲ ਕਿਹਾ, "ਯਾਦ ਰੱਖੀਂ, ਲੋਕ ਕਹਿੰਦੇ ਸੀ ਕਿ ਜੇ ਰਿੱਛ ਆ ਜਾਵੇ ਤਾਂ ਦੌੜਨਾ ਨਹੀਂ ਚਾਹੀਦਾ।" ਪਰ ਡਰ ਇੰਨਾ ਸੀ ਕਿ ਦੋਵਾਂ ਦੇ ਦਿਮਾਗ ਸੁੰਨ ਹੋਏ ਪਏ ਸਨ। ਅਚਾਨਕ ਸੁਖਵਿੰਦਰ ਨੇ ਆਪਣੇ ਆਲੇ-ਦੁਆਲੇ ਵੇਖਿਆ, ਨੇੜੇ ਹੀ ਇੱਕ ਉੱਚਾ ਦਰਖਤ ਸੀ। ਉਹ ਤੁਰੰਤ ਉਸੇ ਉੱਤੇ ਚੜ੍ਹ ਗਿਆ ਤੇ ਉੱਪਰੋਂ ਹੀ ਗੁਰਪ੍ਰੀਤ ਨੂੰ ਚੀਕ ਕੇ ਕਿਹਾ, "ਗੁਰਪ੍ਰੀਤ, ਤੂੰ ਵੀ ਆ ਜਾ।" ਪਰ ਗੁਰਪ੍ਰੀਤ ਨੂੰ ਦਰਖਤ ਤੇ ਚੜ੍ਹਨਾ ਨਹੀਂ ਸੀ ਆਉਂਦਾ। ਉਸ ਦਾ ਦਿਲ ਡਰ ਨਾਲ ਧੜਕ ਰਿਹਾ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਇੱਕ ਪਲ ਲਈ ਉਸਨੇ ਸੋਚਿਆ ਕਿ ਮੇਰਾ ਦੋਸਤ ਸੱਚਮੁੱਚ ਮੇਰਾ ਸਾਥ ਛੱਡ ਗਿਆ ਏ। ਗੁਰਪ੍ਰੀਤ ਨੇ ਬਚਪਨ ਵਿੱਚ ਬਜ਼ੁਰਗਾਂ ਤੋਂ ਸੁਣਿਆ ਸੀ ਕਿ ਰਿੱਛ ਮਰੇ ਹੋਏ ਨੂੰ ਨਹੀਂ ਖਾਂਦਾ। ਉਹ ਝੱਟ ਹੀ ਜ਼ਮੀਨ ਉੱਤੇ ਲੇਟ ਗਿਆ, ਸਾਹ ਰੋਕ ਕੇ ਮੁਰਦਾ ਬਣ ਗਿਆ। ਰਿੱਛ ਉਸ ਦੇ ਨੇੜੇ ਆਇਆ। ਉਸਨੇ ਆਪਣੀ ਨੱਕ ਨਾਲ ਗੁਰਪ੍ਰੀਤ ਦਾ ਚਿਹਰਾ ਸੁੰਘਿਆ, ਉਸ ਦੇ ਕੰਨ ਦੇ ਕੋਲ ਸਾਹ ਮਾਰਿਆ। ਗੁਰਪ੍ਰੀਤ ਦੇ ਸਰੀਰ ਵਿੱਚ ਜਿਵੇਂ ਕੰਬਣ ਪੈ ਗਿਆ ਹੋਵੇ, ਪਰ ਉਸਨੇ ਆਪਣੇ ਆਪ ਨੂੰ ਪੱਥਰ ਵਰਗਾ ਬਣਾ ਲਿਆ ਤਾਂ ਜੋ ਰਿੱਛ ਨੂੰ ਪਤਾ ਹੀ ਨਾ ਲੱਗੇ ਕਿ ਉਹ ਜਿਉਂਦਾ ਏ। ਕੁਝ ਪਲਾਂ ਬਾਅਦ ਰਿੱਛ ਹੌਲੀ-ਹੌਲੀ ਪਿੱਛੇ ਹਟ ਗਿਆ ਤੇ ਬੂਟਿਆਂ ਵਿਚਕਾਰ ਜਾ ਕੇ ਗਾਇਬ ਹੋ ਗਿਆ। ਜਿਵੇਂ ਹੀ ਰਿੱਛ ਚਲਾ ਗਿਆ, ਸੁਖਵਿੰਦਰ ਦਰਖਤ ਤੋਂ ਹੇਠਾਂ ਉਤਰਿਆ। ਉਸਨੇ ਹੱਸਦੇ ਹੋਏ ਗੁਰਪ੍ਰੀਤ ਨੂੰ ਕਿਹਾ, "ਵਾਹ ਭਰਾ, ਤੂੰ ਤਾਂ ਵੱਡੀ ਚਤੁਰਾਈ ਦਿਖਾਈ, ਪਰ ਰਿੱਛ ਤੇਰੇ ਕੰਨ ਦੇ ਕੋਲ ਕੀ ਸੁਣਾਉਂਦਾ ਸੀ?" ਤਾਂ ਗੁਰਪ੍ਰੀਤ ਹੌਲੀ-ਹੌਲੀ ਖੜ੍ਹਾ ਹੋਇਆ, ਆਪਣੇ ਕੱਪੜੇ ਝਾੜੇ ਤੇ ਗੰਭੀਰ ਆਵਾਜ਼ ਵਿੱਚ ਕਿਹਾ, "ਰਿੱਛ ਨੇ ਮੈਨੂੰ ਕਿਹਾ ਸੀ ਕਿ ਜੋ ਦੋਸਤ ਮੁਸੀਬਤ ਵੇਲੇ ਸਾਥ ਛੱਡ ਦੇਵੇ ਨਾ, ਉਸ ਉੱਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ।" ਇਹ ਗੱਲ ਸੁਣ ਕੇ ਸੁਖਵਿੰਦਰ ਸ਼ਰਮ ਨਾਲ ਚੁੱਪ ਹੋ ਗਿਆ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਉਹ ਉਸ ਦੇ ਬਾਰੇ ਕਹਿ ਰਿਹਾ ਏ।
ਰਿੱਛ ਦੇ ਜਾਣ ਤੋਂ ਬਾਅਦ ਜੰਗਲ ਵਿੱਚ ਫਿਰ ਖਾਮੋਸ਼ੀ ਛਾ ਗਈ। ਸਿਰਫ਼ ਦਰੱਖਤਾਂ ਦੇ ਪੱਤਿਆਂ ਦੀ ਹੌਲੀ ਹਵਾ ਦੀ ਸੜਕੜਾਹਟ ਹੀ ਸੁਣ ਰਹੀ ਸੀ। ਗੁਰਪ੍ਰੀਤ ਹੌਲੇ-ਹੌਲੇ ਉੱਠਿਆ। ਉਸ ਦੀਆਂ ਅੱਖਾਂ ਵਿੱਚ ਦਰਦ ਅਤੇ ਮਨ ਵਿੱਚ ਇੱਕ ਚੋਟ ਸਾਫ਼ ਸੀ। ਸੁਖਵਿੰਦਰ ਨੇ ਗੱਲ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ ਕਿ ਭਰਾ, ਤੂੰ ਜਾਣਦਾ ਏਂ ਕਿ ਮੈਨੂੰ ਚੜ੍ਹਨਾ ਆਉਂਦਾ ਸੀ, ਇਸ ਲਈ ਮੈਂ ਝੱਟ ਦਰੱਖਤ ਉੱਤੇ ਚੜ੍ਹ ਗਿਆ। ਮੇਰਾ ਇਰਾਦਾ ਤੈਨੂੰ ਇਕੱਲੇ ਛੱਡਣ ਦਾ ਨਹੀਂ ਸੀ। ਪਰ ਗੁਰਪ੍ਰੀਤ ਨੇ ਸ਼ਾਂਤ ਆਵਾਜ਼ ਵਿੱਚ ਜਵਾਬ ਦਿੱਤਾ, ਭਰਾ, ਦੋਸਤੀ ਉਹ ਹੁੰਦੀ ਹੈ ਜੋ ਡਰ ਦੇ ਵੇਲੇ ਸਾਥ ਨਾ ਛੱਡੇ। ਜੇ ਮੈਂ ਤੇਰੇ ਵਰਗਾ ਹੀ ਦਰੱਖਤ ਤੇ ਚੜ੍ਹ ਸਕਦਾ, ਤਾਂ ਸ਼ਾਇਦ ਅਸੀਂ ਦੋਵੇਂ ਮਿਲ ਕੇ ਆਪਣੀ ਜਾਨ ਬਚਾ ਸਕਦੇ ਸੀ। ਪਰ ਅੱਜ ਤੇਰੀ ਪਹਿਲੀ ਸੋਚ ਆਪਣੀ ਜਾਨ ਬਚਾਉਣ ਦੀ ਸੀ, ਨਾ ਕਿ ਮੇਰੇ ਨਾਲ ਖੜ੍ਹੇ ਰਹਿਣ ਦੀ। ਸੁਖਵਿੰਦਰ ਦੇ ਮੱਥੇ ਉੱਤੇ ਪਸੀਨਾ ਆ ਗਿਆ। ਉਸ ਨੂੰ ਸਮਝ ਆ ਗਈ ਸੀ ਕਿ ਗੁਰਪ੍ਰੀਤ ਦੀ ਗੱਲ ਸਹੀ ਹੈ। ਉਸ ਨੇ ਸਿਰ ਝੁਕਾ ਲਿਆ। ਮਾਫ਼ ਕਰੀਂ ਮੇਰੇ ਯਾਰ, ਮੈਨੂੰ ਸੱਚਮੁੱਚ ਡਰ ਲੱਗ ਗਿਆ ਸੀ। ਮੈਂ ਸੋਚਿਆ ਕਿ ਨਹੀਂ ਕਿ ਤੂੰ ਕੀ ਕਰੇਂਗਾ, ਪਰ ਹੁਣ ਵਾਅਦਾ ਕਰਦਾਂ, ਅਗਲੀ ਵੇਲੇ ਤੇਰਾ ਕਦੇ ਸਾਥ ਨਹੀਂ ਛੱਡਾਂਗਾ। ਗੁਰਪ੍ਰੀਤ ਨੇ ਉਸ ਵੱਲ ਵੇਖਿਆ ਤੇ ਕਿਹਾ, ਵਾਅਦੇ ਸ਼ਬਦਾਂ ਨਾਲ ਨਹੀਂ, ਕਰਮਾਂ ਨਾਲ ਸਾਬਤ ਹੁੰਦੇ ਨੇ। ਦੋਵੇਂ ਹੌਲੇ-ਹੌਲੇ ਪਿੰਡ ਮੁੜਨ ਲੱਗੇ। ਹੁਣ ਰਸਤੇ ਦੀਆਂ ਗੱਲਾਂ ਵਿੱਚ ਪਹਿਲਾਂ ਵਾਲੀ ਹਾਸੀ ਨਹੀਂ ਸੀ। ਦੋਵਾਂ ਵਿੱਚ ਇੱਕ ਦਰਾਰ ਪੈ ਗਈ ਸੀ। ਜਦੋਂ ਉਹ ਪਿੰਡ ਵਾਪਸ ਪਹੁੰਚੇ ਤਾਂ ਲੋਕਾਂ ਨੇ ਪੁੱਛਿਆ, ਓਏ, ਜੰਗਲ ਵਿੱਚੋਂ ਕਿਹੜੀਆਂ ਮੁਹਿੰਮਾਂ ਹਾਸਲ ਕਰਕੇ ਆਏ ਹੋ? ਤਾਂ ਗੁਰਪ੍ਰੀਤ ਨੇ ਹੱਸਣ ਦੀ ਬਜਾਏ ਚੁੱਪ ਕੀਤਾ। ਸੁਖਵਿੰਦਰ ਨੇ ਵੀ ਸਿਰਫ਼ ਇਹੀ ਕਿਹਾ, ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖਿਆ ਮਿਲੀ ਹੈ ਸਾਨੂੰ। ਗੁਰਪ੍ਰੀਤ ਦੇ ਦਿਲ ਵਿੱਚ ਇਹ ਗੱਲ ਸਦਾ ਲਈ ਦਰਜ ਹੋ ਗਈ ਸੀ ਕਿ ਸੱਚਾ ਦੋਸਤ ਉਹੀ ਹੁੰਦਾ ਜੋ ਮੁਸੀਬਤ ਵਿੱਚ ਸਾਥ ਦੇਵੇ। ਜਿਸ ਤਰ੍ਹਾਂ ਰਿੱਛ ਨੇ ਉਸ ਦੇ ਕੰਨ ਵਿੱਚ ਇਹ ਕਹਿ ਦਿੱਤਾ ਸੀ, ਉਹ ਗੱਲ ਹੁਣ ਉਸ ਦੀ ਜ਼ਿੰਦਗੀ ਦੀ ਹਕੀਕਤ ਬਣ ਗਈ ਸੀ। ਉਸ ਦਿਨ ਤੋਂ ਬਾਅਦ ਉਹਨਾਂ ਦੋਵਾਂ ਨੇ ਆਪਸ ਵਿੱਚ ਗੱਲਬਾਤ ਕਰਨੀ ਬੰਦ ਕਰ ਦਿੱਤੀ, ਕਿਉਂਕਿ ਉਹਨਾਂ ਨੂੰ ਸਮਝ ਆ ਚੁੱਕੀ ਸੀ ਕਿ ਸ਼ਾਇਦ ਹੁਣ ਉਹਨਾਂ ਦੀ ਦੋਸਤੀ ਅੱਗੇ ਨਹੀਂ ਵੱਧ ਸਕਦੀ, ਕਿਉਂਕਿ ਉਸ ਨੇ ਆਪਣੇ ਦੋਸਤ ਨੂੰ ਉਸ ਮੁਸੀਬਤ ਵਿੱਚ ਛੱਡ ਦਿੱਤਾ ਸੀ ਜਿੱਥੇ ਦੋਸਤ ਕਦੇ ਵੀ ਆਪਣੇ ਦੋਸਤ ਨੂੰ ਮੁਸੀਬਤ ਵਿੱਚ, ਸੱਚਾ ਦੋਸਤ ਕਦੇ ਵੀ ਆਪਣੇ ਦੋਸਤ ਨੂੰ ਮੁਸੀਬਤ ਵਿੱਚ ਨਹੀਂ ਛੱਡਦਾ। ਇਸ ਤੋਂ ਬਾਅਦ ਦੋਵੇਂ ਆਪਣੇ ਆਪਣੇ ਰਾਹ ਪੈ ਗਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ, ਇਸ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ punjabi kahaniya ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।